ਗੁਰਾਇਆ ਵਿਖੇ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਅੱਜ ਗੁਰਾਇਆ ਦੇ ਵਾਰਡ ਨੰਬਰ ਗਿਆਰਾਂ ਦੇ ਆਜ਼ਾਦ ਉਮੀਦਵਾਰ ਸੀਮਾ ਰਾਣੀ ਨੇ ਆਪਣੇ ਵਾਰਡ ਡੋਰ ਟੂ ਡੋਰ ਪ੍ਰਚਾਰ ਕੀਤਾ ਅਤੇ ਵਾਰਡ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਜੋ ਕੰਮ ਪਿਛਲੇ ਸਾਲਾਂ ਤੋਂ ਅਧੂਰੇ ਪਏ ਹਨ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੇ ਜਾਣਗੇ। ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਜਹਾਜ਼ ਤੇ ਮੋਹਰਾਂ ਲਗਾ ਕੇ ਉਹਨਾਂ ਨੂੰ ਕਾਮਯਾਬ ਬਣਾਓ। ਇਸ ਮੌਕੇ ਸੀਮਾ ਰਾਣੀ ਦੇ ਨਾਲ ਵਾਰਡ ਨੰਬਰ ਗਿਆਰਾਂ ਦੇ ਵਾਰਡ ਵਾਸੀ ਭਾਰੀ ਗਿਣਤੀ ਵਿੱਚ ਮੌਜੂਦ ਰਹੇ। ਗੁਰਾਇਆ ਤੋਂ ਹਰਦੀਪਕ ਦੀ ਖਾਸ ਰਿਪੋਰਟ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼੍ਰੀਮਤੀ ਸੀਮਾ ਰਾਣੀ, ਵਾਰਡ ਗਿਆਰਾਂ, ਜੋ ਕਿ ਮੇਰਾ ਪਰਿਵਾਰ ਹੈ, ਇਸ ਪਰਿਵਾਰ ਲਈ ਬਾਰਾਂ ਮਹੀਨੇ ਤੀਹ ਦਿਨ ਤੀਹ ਦਿਨ ਸੇਵਾ ਵਿੱਚ ਮੈਂ ਹਾਜ਼ਰ ਹਾਂ, ਜੋ ਕਿ ਮੈਨੂੰ ਮੇ ਮੈਨੂੰ ਆਪਣੇ ਵਾਰਡ 'ਤੇ ਪੂਰਾ ਮਾਣ ਹੈ। ਤੁਹਾਡੀ ਇੱਕ ਇੱਕ ਕੀਮਤੀ ਵੋਟ ਵੋਟ ਦਾ ਮੁੱਲ ਮੈਂ ਤੁਹਾਡੇ ਆਪ ਦੇ ਕਾਰਜ ਜੋ ਕਿ ਹਜੇ ਤੱਕ ਨਹੀਂ ਪੂਰੇ ਬਣ ਸਕੇ, ਉਹਨਾਂ ਨੀਤੀਆਂ 'ਤੇ ਖਰਾ ਉਤਰੂੰਗੀ। ਆਪਣੀ ਇੱਕ ਇੱਕ ਕੀਮਤੀ ਵੋਟ ਜਹਾਜ਼ ਨੂੰ ਪਾ ਕੇ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।